ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। PSSSB ਨੇ 3 ਅਗਸਤ ਨੂੰ ਆਪਣੀਆਂ ਅਲੱਗ-ਅਲੱਗ ਪੋਸਟਾਂ ਦੇ ਲਈ ਪੇਪਰ ਲਏ ਸੀ, ਜਿਨ੍ਹਾਂ ਦੀ ਕੱਲ ਰਾਤ ਉਹਨਾਂ ਨੇ Answer Key ਜਾਰੀ ਕੀਤੀ ਹੈ। ਹਾਲਾਂਕਿ ਇਹਨਾਂ ਪੇਪਰਾਂ ਦੇ ਵਿੱਚ ਵੀ ਪਹਿਲਾਂ ਬਹੁਤ ਕਮੀਆਂ ਦੇਖੀਆਂ ਗਈਆਂ ਸੀ, ਜਿਵੇਂ ਕੁਝ ਪੇਪਰਾਂ ਦੇ ਵਿੱਚ ਕੁਝ ਆਨਸਰਸ ਆਪਸ਼ਨਸ ਜਿਹੜੇ ਹਾਈਲਾਈਟ ਕੀਤੇ ਗਏ ਸੀਗੇ, ਉਹ ਸਹੀ ਸੀ ਜਾਂ ਗਲਤ ਸੀ, ਅਲੱਗ ਵਿਸ਼ਾ, ਪਰ ਉਹਨਾਂ ਨੇ ਵਿਦਿਆਰਥੀਆਂ ਦੇ ਵਿੱਚ ਇੱਕ ਕਨਫਿਊਜ਼ਨ ਕ੍ਰੀਏਟ ਕੀਤੀ ਸੀ। ਇਸ ਤੋਂ ਬਿਨਾਂ ਕੁਝ ਪੇਪਰਾਂ ਦੇ ਵਿੱਚ ਇਹੋ ਜਿਹੀਆਂ ਗਲਤੀਆਂ ਦੇਖੀਆਂ ਗਈਆਂ ਨੇ ਕਿ ਗੁਰੂ ਸਾਹਿਬਾਨਾਂ ਦੇ ਨਾਵਾਂ ਨੂੰ ਜਿਹੜਾ ਸਤਿਕਾਰ ਤੋਂ ਬਿਨਾਂ ਪੇਸ਼ ਕੀਤਾ ਗਿਆ, ਜਾਂ ਫਿਰ ਪੰਜਾਬੀ ਦੇ ਵਿੱਚ ਬਹੁਤ ਜ਼ਿਆਦਾ ਸਪੈਲਿੰਗ ਮਿਸਟੇਕਸ ਦੇਖੀਆਂ ਗਈਆਂ ਸੀ। ਤਾਂ ਇਹ ਆਪਣੇ ਆਪ 'ਚ ਬਹੁਤ ਜ਼ਿਆਦਾ ਨਿਰਾਸ਼ਾਜਨਕ ਸੀ। ਪਰ ਇਸ ਦੇ ਨਾਲ ਹੀ ਇੱਕ ਜਿਹੜਾ ਵੱਡਾ ਮਸਲਾ ਕੱਲ ਸਾਹਮਣੇ ਆਇਆ, ਉਹ ਕਿ Answer Key ਦੇ ਵਿੱਚ ਬਹੁਤ ਜ਼ਿਆਦਾ ਵੱਡੀ ਗਿਣਤੀ ਸਵਾਲਾਂ ਦੇ ਜਿਹੜੇ ਆਨਸਰਸ ਨੇ, ਉਹ ਗਲਤ ਦਿੱਤੇ ਗਏ ਨੇ। ਆਮ ਤੌਰ ਤੇ ਜਦੋਂ ਕਿਸੇ ਪੇਪਰ ਤੋਂ ਬਾਅਦ Answer Key ਜਾਰੀ ਕੀਤੀ ਜਾਂਦੀ ਸੀ, ਤਾਂ ਇੱਕ, ਦੋ ਜਾਂ ਵੱਧ ਤੋਂ ਵੱਧ ਤਿੰਨ ਸਵਾਲ ਹੁੰਦੇ ਸੀ ਜਿਨ੍ਹਾਂ ਦੇ ਆਨਸਰਸ ਗਲਤ ਦਿੱਤੇ ਜਾਂਦੇ ਸੀ, ਤੇ ਵਿਦਿਆਰਥੀਆਂ ਦੀ ਇੰਨੀ ਕੁ ਹੈਸੀਅਤ ਹੁੰਦੀ ਸੀ ਕਿ ਦੋ ਜਾਂ ਤਿੰਨ ਆਬਜੈਕਸ਼ਨਸ ਰੇਜ਼ ਕਰ ਸਕਦੇ ਸੀ। ਪਰ ਇਸ ਵਾਰ ਇਹ ਆਨਸਰ ਗਲਤ ਵਾਲੀ ਗਿਣਤੀ ਹੈ ਜਿਹੜੀ 25-30 ਤੋਂ ਵੀ ਜ਼ਿਆਦਾ ਹੈ, ਜਿਹਦੇ ਕਰਕੇ ਇੱਕ ਤਾਂ ਵਿਦਿਆਰਥੀਆਂ ਲਈ ਵੀ ਸੰਭਵ ਨਹੀਂ ਹੈਗਾ ਕਿ ਉਹ ਇੰਨੇ ਸਵਾਲਾਂ ਦੀ ਜਿਹੜੀ ਆਬਜੈਕਸ਼ਨ, ਕਿਉਂਕਿ ਪ੍ਰਤੀ ਸਵਾਲ ਭਰਨੀ ਪੈਂਦੀ ਹੈ, ਇੰਨੇ ਸਵਾਲਾਂ ਦੀ ਆਬਜੈਕਸ਼ਨ ਭਰ ਸਕਣਗੇ। ਤਾਂ ਇਹਦੇ ਸੰਬੰਧੀ ਸਾਡੀ ਟੀਮ ਨੇ ਹੁਣੇ ਬੋਰਡ ਨਾਲ ਸੰਪਰਕ ਕੀਤਾ ਸੀਗਾ ਤੇ ਬੋਰਡ ਨੂੰ ਘੱਟੋ ਘੱਟ ਇਸ ਗੱਲ ਲਈ ਅਸੀਂ ਰਾਜੀ ਕੀਤਾ ਕਿ ਵਿਦਿਆਰਥੀ ਇਹਨਾਂ ਪੇਪਰਾਂ ਦੇ ਵਿੱਚ ਆਬਜੈਕਸ਼ਨਸ ਰੇਜ਼ ਕਰਨ ਤੋਂ ਪਹਿਲਾਂ ਇੱਕ ਵਾਰ ਸਾਰਾ ਮਸਲਾ ਬੋਰਡ ਨੂੰ ਮੇਲ ਕਰ ਦੇਣ। ਤਾਂ ਮੇਰੀ ਸਾਰੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਹਲੇ ਆਬਜੈਕਸ਼ਨਸ ਨਾ ਭਰੋ। ਤੁਸੀਂ ਜਿਹੜੇ ਵੀ ਪੇਪਰ 'ਚ ਬੈਠੇ ਸੀ, ਆਪਣੇ ਉਸ ਪੇਪਰ ਦਾ ਜਿਹੜਾ ਸੈੱਟ ABC ਜਿਹੜਾ ਵੀ ਤੁਹਾਨੂੰ ਮਿਲਿਆ ਸੀਗਾ ਤੇ ਨਾਲ ਹੀ ਉਸ ਸੈੱਟ ਦੀ ਜਿਹੜੀ Answer Key ਹੈ, ਆਪਣੇ ਸ਼ਬਦਾਂ ਦੇ ਵਿੱਚ ਸਾਰਾ ਜਿਹੜਾ ਇਹ ਮਸਲਾ ਲਿਖ ਕੇ, ਤਿੰਨ ਜਾਂ ਚਾਰ ਲਾਈਨਾਂ ਦੇ ਵਿੱਚ ਤੁਸੀਂ ਮਸਲਾ ਲਿਖਣਾ ਹੈਗਾ, ਨਾਲ ਆਪਦੇ ਪੇਪਰ ਦਾ ਸੈੱਟ ਤੇ ਪੇਪਰ ਦੀ Answer Key ਹੈ ਜਿਹੜੀ ਉਹ ਅਟੈਚ ਕਰਕੇ ਬੋਰਡ ਦੀ ਜਿਹੜੀ ਵੈਬਸਾਈਟ ਦੇ ਉੱਤੇ ਮੇਲ ਦਿੱਤੀ ਹੋਈ ਹੈ, ਉਹਦੇ ਉੱਤੇ ਮੇਲ ਕਰਨੀ ਹੈ। ਮੈਂ ਮੇਲ ਇੱਥੇ ਵੀ ਦੱਸ ਦਿੰਦਾ। ਤੁਸੀਂ ਇਹ ਸਾਰਾ ਕੁਝ ਲਿਖ ਕੇ ਨਾਲ ਆਪਦਾ ਸੈੱਟ ਤੇ Answer Key ਲਾ ਕੇ secy.sssb@punjab.gov.in ਦੇ ਉੱਤੇ ਭੇਜਣੀ ਹੈ। ਤਾਂ ਇਸ ਤੋਂ ਬਾਅਦ ਅਸੀਂ ਉਮੀਦ ਕਰਾਂਗੇ ਕਿ ਇੱਕ ਤਾਂ PSSSB Answer Key ਦੇ ਵਿੱਚ ਗਲਤ ਆਨਸਰ ਵਾਲਾ ਜਿਹੜਾ ਮਸਲਾ ਹੈ, ਆਉਂਦੇ ਦਿਨਾਂ ਦੇ ਵਿੱਚ ਹੱਲ ਕਰੂਗਾ ਤੇ ਵਿਦਿਆਰਥੀਆਂ ਨੂੰ ਫਿਰ ਜਿਹੜੀ ਆਬਜੈਕਸ਼ਨ ਵੀ ਨਹੀਂ ਭਰਨੀ ਪੈਣੀ। ਤੇ ਦੂਜਾ, ਜਿਹੜੀਆਂ ਪੇਪਰ ਦੇ ਵਿੱਚ ਇਸ ਤਰ੍ਹਾਂ ਦੀਆਂ ਕਮੀਆਂ ਦੇਖੀਆਂ ਜਾਂਦੀਆਂ ਨੇ, ਤਾਂ ਇਹ ਵੀ ਅਸੀਂ ਬੋਰਡ ਨੂੰ ਦੁਬਾਰਾ ਦਰਖਾਸਤ ਵੀ ਕਰਾਂਗੇ ਤੇ ਉਮੀਦ ਵੀ ਲਾਵਾਂਗੇ ਬੋਰਡ ਤੋਂ ਕਿ ਘੱਟੋ ਘੱਟ ਪੇਪਰ ਸੈੱਟ ਕਰਨ ਲੱਗਿਆ ਬੋਰਡ ਆਪਦਾ ਇੱਕ ਜਿਹੜਾ ਲੈਵਲ ਪਹਿਲਾਂ ਬਣਾ ਕੇ ਰੱਖਿਆ ਹੋਇਆ ਸੀ, ਉਹਨੂੰ ਦੁਬਾਰਾ ਬਰਕਰਾਰ ਕਰੇਗਾ। ਧੰਨਵਾਦ।